BJP Punjab ਦੇ ਵਿੱਚ ਜਿਹੜਾ ਆਪਣਾ ਪ੍ਰਧਾਨ ਬਦਲਣ ਜਾ ਰਹੀ ਹੈ ਔਰ ਜਲਦ ਪ੍ਰਧਾਨ ਜਿਹੜਾ ਉਹ ਬਦਲਿਆ ਜਾ ਸਕਦਾ ਹੈ, ਔਰ ਕਿਹਾ ਜਾ ਰਿਹਾ ਕਿ ਸੁਨੀਲ ਜਾਖੜ ਦੀ ਛੁੱਟੀ ਹੋ ਕੇ ਬੀਬੀ ਪ੍ਰਨੀਤ ਕੌਰ ਹੋਣਾ ਦੇ ਗਲ ਦੇ ਵਿੱਚ ਪ੍ਰਧਾਨਗੀ ਦਾ ਹਾਰ ਜਿਹੜਾ ਉਹ ਪਾਇਆ ਜਾ ਸਕਦਾ ਹੈ। ਹੋਰ ਕੀ ਕੋਈ ਜਾਣਕਾਰੀ ਆ, ਕੌਣ ਕੌਣ ਦੌੜ ਦੇ ਵਿੱਚ ਹੈਗਾ ਔਰ ਕੀ ਕੁਝ ਹੋਣ ਜਾ ਰਿਹਾ ਜੀ ਬਦਲਾਅ ਬੀਜੇਪੀ ਦੇ ਅੰਦਰ?
ਆ ਸਿੱਧੂ ਸਾਹਿਬ, ਪੰਜਾਬ ਦੇ ਵਿੱਚ ਬੀਜੇਪੀ ਬੜੀ ਸੋਚ ਸੋਚ ਕੇ ਔਰ ਫੂਕ ਫੂਕ ਕੇ ਜਿਹੜਾ ਉਹ ਕਦਮ ਜਿਹੜਾ ਉਹ ਰੱਖਦੀ ਪਈ ਹੈ। ਜੋ ਸੂਤਰਾਂ ਤੋਂ ਜਾਣਕਾਰੀ ਸਿੱਧੂ ਸਾਹਿਬ ਮਿਲੀ ਆ, ਉਹਦੇ ਅਨੁਸਾਰ ਆਉਂਦਿਆਂ ਦਿਨਾਂ ਦੇ ਵਿੱਚ ਇਸ ਮਹੀਨੇ ਦੇ ਵਿੱਚ ਵਿੱਚ ਹੀ ਕਹਿੰਦੇ ਆ, ਜੋ ਪਤਾ ਲੱਗਾ ਕਿ ਪੰਜਾਬ ਦੇ ਵਿੱਚ ਜਿਹੜਾ ਭਾਜਪਾ ਦਾ ਪ੍ਰਧਾਨ ਜਿਹੜਾ ਉਹ ਬਦਲਿਆ ਜਾ ਸਕਦਾ। ਤਾਂ ਉਹ ਸਾਰੀ ਸਥਿਤੀ ਦੇ ਵਿੱਚ ਸੁਨੀਲ ਜਾਖੜ ਹੁਣਾਂ ਦੀ ਜਿਹੜੀ ਛੁੱਟੀ ਆ ਉਹ ਲਗਭਗ ਲਗਭਗ ਜਿਹੜੀ ਉਹ ਤੈਅ ਮੰਨੀ ਜਾ ਰਹੀ ਆ ਔਰ ਉਹਨਾਂ ਨੂੰ ਪਤਾ ਲੱਗਾ ਕਿ ਰਾਜ ਸਭਾ ਦੇ ਵਿੱਚ ਪਹੁੰਚਾਇਆ ਜਾ ਸਕਦਾ। ਤਾਂ ਉਸ ਤੋਂ ਮਗਰੋਂ ਪ੍ਰਧਾਨਗੀ ਦੀ ਦੌੜ ਦੇ ਵਿੱਚ ਜਿਹੜੇ ਇੱਕ ਨਾਮ ਹੈਗਾ ਰਾਣਾ ਸੋਢੀ ਦਾ, ਰਾਣਾ ਸੋਢੀ ਨੇ ਆਫਰ ਕੀਤੀ ਕਿ ਮੈਨੂੰ ਜਿਹੜਾ ਪ੍ਰਧਾਨ ਬਣਾਇਆ ਜਾਵੇ, ਪਰ ਉਸ ਨਾਮ ਦੇ ਉੱਤੇ, ਔਰ ਦੂਜਾ ਨਾਮ arvind khanna ਦਾ ਹੈਗਾ, arvind khanna ਵੀ ਪ੍ਰਧਾਨ ਬਣਨ ਦੀ ਉਸ ਦੌੜ 'ਚ ਸ਼ਾਮਲ ਨੇ। ਪਰ ਜਿਹੜੀ ਆਰਐਸਐਸ ਲੌਬੀ ਹੈ ਔਰ ਦੂਜੇ ਪਾਸੇ ਭਾਜਪਾ ਦੇ ਜਿਹੜੇ ਉੱਚ ਅਸੀਂ ਕਹਿ ਸਕਦੇ ਹਾਂ ਅਹੁਦਿਆਂ ਤੇ ਬੈਠੇ ਲੋਕ, ਇਹਨਾਂ ਦੋਵਾਂ ਨਾਮਾਂ ਤੇ ਸਹਿਮਤੀ ਜਿਹੜੀ ਆ ਕਿਸੇ ਵੀ ਸੂਰਤ ਵਿੱਚ ਉਹ ਆਪਣੀ ਨਹੀਂ ਦੇ ਰਹੇ। ਔਰ ਪਤਾ ਲੱਗਾ ਆਰਐਸਐਸ ਜਿਹੜੀ ਆ, ਖਾਸ ਤੌਰ ਤੇ ਆਰਐਸਐਸ ਲੌਬੀ ਮਹਾਰਾਣੀ ਪ੍ਰਨੀਤ ਕੌਰ ਤੇ ਉੱਤੇ ਆਪਣੀ ਮੋਹਰ ਜਿਹੜੀ ਆ ਉਹ ਲਾ ਚੁੱਕੀ ਆ ਔਰ ਭਾਜਪਾ ਦੇ ਨੇਤਾ ਵੀ ਇਹ ਗੱਲ ਨੂੰ ਮੰਨਣ ਵਾਸਤੇ ਤਿਆਰ ਨੇ ਕਿ ਮਹਾਰਾਣੀ ਪ੍ਰਨੀਤ ਕੌਰ ਨੂੰ ਪੰਜਾਬ ਭਾਜਪਾ ਦਾ ਜਿਹੜਾ ਪ੍ਰਧਾਨ ਬਣਾਇਆ ਜਾਵੇ। ਇਸ ਦੇ ਪਿੱਛੇ ਉਹਨਾਂ ਨੇ ਦੋ ਤਰਕ ਦਿੱਤੇ ਆ ਸਿੱਧੂ ਸਾਹਿਬ। ਇੱਕ ਤਰਕ ਤੇ ਇਹ ਆ ਕਿ ਬੇਸ਼ੱਕ ਪਟਿਆਲਾ ਲੋਕ ਸਭਾ ਹਲਕੇ ਤੋਂ ਉਹ ਚੋਣ ਹਾਰ ਗਈ, ਪਰ ਇਸ ਸਭ ਦੇ ਬਾਵਜੂਦ ਉਹਨਾਂ ਦੇ ਜਿਹੜਾ ਹਾਰਨ ਦਾ ਫਰਕ ਸੀ ਵੋਟਾਂ ਦਾ, ਅੱਠ ਜਾਂ ਨੌ ਹਜ਼ਾਰ ਵੋਟਾਂ ਦਾ ਕਹਿੰਦੇ ਉਹ ਫਰਕ ਨਾਲ ਹਾਰੇ ਆ, ਉਹ ਵੀ ਉਸ ਸਮੇਂ ਜਦੋਂ ਕਿਸਾਨ ਉੱਥੇ ਸੰਘਰਸ਼ ਮੋਰਚਾ ਜਿਹੜਾ ਲਾ ਕੇ ਬੈਠੇ। ਦੂਜਾ ਪੁਆਇੰਟ, ਜਿਸ ਤਰੀਕੇ ਨਾਲ ਰਾਜਸਥਾਨ ਦੇ ਵਿੱਚ ਕਿਸੇ ਸਮੇਂ ਜਿਹੜਾ ਰਾਜ ਘਰਾਣਾ ਵਸੁੰਧਰਾ ਰਾਜੇ ਸਿੰਧੀਆ ਦਾ ਜਿਸ ਤਰੀਕੇ ਨਾਲ ਚੱਲਦਾ ਰਿਹਾ, ਉਸ ਨੂੰ ਭਾਜਪਾ ਦੀ ਪੂਰਨ ਤੌਰ ਤੇ ਵਾਗਡੋਰ ਜਿਹੜੀ ਉਹ ਸੌਂਪੀ ਹੁੰਦੀ ਸੀ। ਬੇਸ਼ੱਕ ਅੱਜ ਵਸੁੰਧਰਾ ਰਾਜੇ ਸਿੰਧੀਆ ਉਸ ਸਥਿਤੀ ਦੇ ਵਿੱਚ ਨਹੀਂ ਹੈਗੇ ਜਾਂ ਜਿਸ ਤਰੀਕੇ ਦੀ ਜੋ ਵੀ ਹੈ, ਪਰ ਕਿਸੇ ਸਮੇਂ ਉਹਨਾਂ ਦੀ ਤੂਤੀ ਬੋਲਦੀ ਸੀ ਭਾਜਪਾ ਦੀ। ਉਸੇ ਤਰੀਕੇ ਨਾਲ ਰਾਜ ਘਰਾਣੇ ਦੀ ਇੱਕ ਖਾਸ ਅਮੀਰੀ ਨੂੰ ਪਿਛੋਕੜ 'ਚ ਰੱਖਦੇ ਹਾਂ, ਕਿਉਂਕਿ ਕੈਪਟਨ ਪਰਿਵਾਰ ਦਾ ਆਧਾਰ ਜੋ ਮਰਜ਼ੀ ਕਹਿ ਲਓ ਸਿੱਧੂ ਸਾਹਿਬ, ਸਿੱਖਾਂ ਦੇ ਵਿੱਚ ਵੀ ਉਸੇ ਤਰ੍ਹਾਂ ਔਰ ਹਿੰਦੂਆਂ ਦੇ ਵਿੱਚ ਵੀ ਉਸੇ ਤਰੀਕੇ ਦਾ ਸਤਿਕਾਰ ਜਿਹੜਾ ਹੈਗਾ। ਉਹ ਚੀਜ਼ ਨੂੰ ਮੱਦੇਨਜ਼ਰ ਆਧਾਰ ਬਣਾ ਕੇ ਆਰ ਐਸ ਜਿਹੜੀ ਆ, ਆਰਐਸਐਸ ਉਹ ਮਹਾਰਾਣੀ ਪ੍ਰਨੀਤ ਕੌਰ ਦਾ ਨਾਮ ਜਿਹੜਾ ਉਹਦੇ ਉੱਤੇ ਉਸਨੇ ਆਪਣੀ ਜਿਹੜੀ ਮੋਹਰ ਆ ਉਹ ਲਗਾ ਦਿੱਤੀ ਆ। ਹੁਣ ਅਗਲੇ ਦਿਨਾਂ 'ਚ ਵੇਖਣਾ ਹੈ ਕਿ ਅਗਲੇ ਦਿਨਾਂ ਦੇ ਵਿੱਚ ਕੀ ਹੁੰਦਾ। ਆ ਖਾਸ ਤੌਰ ਤੇ arvind khanna, ਇਹ ਵੀ ਪਤਾ ਲੱਗਾ ਕਿ ਜੇਕਰ arvind khanna ਹੁਣੀ ਦੇ ਉੱਤੇ ਨਾਮ ਦੀ ਮੋਹਰ ਨਹੀਂ ਲੱਗਦੀ ਤਾਂ ਸ਼ਾਇਦ ਉਹ ਕਿਸੇ ਹੋਰ ਪਾਰਟੀ ਦੇ ਵਿੱਚ ਵੀ ਜਾ ਸਕਦੇ ਨੇ। ਫਿਲਹਾਲ ਇਹ ਜਿਹੜੀ ਖਬਰ ਹੈ ਸਿੱਧੂ ਸਾਹਿਬ, ਇਹ ਸੂਤਰਾਂ ਤੋਂ ਸਾਡੇ ਤੱਕ ਪਹੁੰਚੀ ਹੈ, ਜਿਹਦੇ ਵਿੱਚ ਪ੍ਰਨੀਤ ਕੌਰ ਹੁਣਾਂ ਦਾ ਨਾਮ ਜਿਹੜਾ ਬਤੌਰ ਪ੍ਰਧਾਨ ਅੱਗੇ ਚੱਲ ਰਿਹਾ ਔਰ ਸੁਨੀਲ ਜਾਖੜ ਨੂੰ ਇਹ ਵਾਅਦਾ ਕੀਤਾ ਗਿਆ ਕਿ ਉਹਨਾਂ ਨੂੰ ਰਾਜ ਸਭਾ ਦੇ ਵਿੱਚ ਭੇਜਿਆ ਜਾ ਸਕਦਾ ਹੈ। ਬਾਕੀ ਇਹਨਾਂ ਜਿਹੜਾ ਜਿਹੜੀ ਪੁਸ਼ਟੀ ਆ ਸਿੱਧੂ ਸਾਹਿਬ, ਆਉਂਦਿਆਂ ਦਿਨਾਂ 'ਚ ਹੋਣ ਦੀ ਜਿਹੜੀ ਆਸ ਜਿਹੜੀ ਹੈ ਉਹ ਕੀਤੀ ਜਾ ਸਕਦੀ ਹੈ।